ਗੰਗੂ ਕਹਿੰਦਾ ਜਾ ਕੇ ਮਾਰਿੰਡੇ ਠਾਣੇ ਹੈ, ਘੇਰ ਕੇ ਬਿਠਾਏ ਬਾਗੀ ਤਿੰਨੇ ਜਾਣੇ ਹੈ। ਮੈਂ ਘੇਰ ਕੇ ਬਿਠਾਏ ਬਾਗੀ ਤਿੰਨੇ ਜਾਣੇ ਹੈ।
ਆਏ ਹੱਥ ਪਿੱਛੋਂ ਮੇਰੇ ਲੰਮੀ ਤਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਗੰਗੂ ਕਹਿੰਦਾ ਜਾ ਕੇ ਮਾਰਿੰਡੇ ਠਾਣੇ ਹੈ, ਮੈਂ ਘੇਰ ਕੇ ਬਿਠਾਏ ਬਾਗੀ ਤਿੰਨੇ ਜਾਣੇ ਹੈ। ਘੇਰ ਕੇ ਬਿਠਾਏ ਬਾਗੀ ਤਿੰਨੇ ਜਾਣੇ ਹੈ।
ਆਏ ਹੱਥ ਪਿੱਛੋਂ ਮੇਰੇ ਲੰਮੀ ਤਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ।
ਮੈਂ ਹਾਂ ਪ੍ਰਭਾਵਿਤ ਸ਼ਾਹ ਦੇ ਐਲਾਨਾਂ ਤੋਂ, ਚੰਗਾ ਸਮਾਂ ਆਊ ਜਾਪੇ ਅਨਮਾਨਾਂ ਤੋਂ, ਚੰਗਾ ਸਮਾਂ ਆਊ ਜਾਪੇ ਅਨਮਾਨਾਂ ਤੋਂ।
ਸਰਾ ਸਾਹਮਣੇ ਨਿਤ ਕਾਫਰ ਉਡਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਜੀ ਦੀ ਤੇਗ ਕੱਟੇ ਗਈ ਮੁਗਲ ਸੂਰਮੇ, ਕਰਦਾ ਬਗਾਵਤਾਂ ਰਹੇ ਗਰੂਰ ਮੇ। ਜੀ ਦੀ ਤੇਗ ਕੱਟੇ, ਜੀ ਦੀ ਤੇਗ ਕੱਟੇ ਕਈ ਮੁਗਲ ਸੂਰਮੇ, ਕਰਦਾ ਬਗਾਵਤਾਂ ਰਹੇ ਗਰੂਰ ਮੇ, ਕਰਦਾ ਬਗਾਵਤਾਂ ਰਹੇ ਗਰੂਰ ਮੇ।
ਆਡੀ ਉਹਦੇ ਬਾਲ ਛੱਡਣੇ ਨੀ ਚਾਹੀਦੇ, ਆਡੀ ਉਹਦੇ ਬਾਲ, ਆਡੀ ਉਹਦੇ ਬਾਲ ਛੱਡਣੇ ਨੀ ਚਾਹੀਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਬੀਤ ਗਿਆ ਵੇਲਾ ਫਿਰ ਹੱਥ ਆਉਣਾ ਨਾ, ਬੀਤ ਗਿਆ ਵੇਲਾ, ਬੀਤ ਗਿਆ ਵੇਲਾ ਫਿਰ ਹੱਥ ਆਉਣਾ ਨਹੀਂ। ਕੇਰਾਂ ਗਏ ਖਿਸਕ ਕਿਸੇ ਨੇ ਫੜਾਉਣਾ ਨਹੀਂ, ਉਹ ਕੇਰਾਂ ਗਏ ਖਿਸਕ ਕਿਸੇ ਨੇ ਫੜਾਉਣਾ ਨਹੀਂ।
ਪੇਸ਼ ਕਰੋ ਫੜ ਕੇ ਔਰੰਗੇ ਸ਼ਾਹੀ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਬਾਦਸ਼ਾਹ ਦੇ ਵੈਰੀ, ਬਾਦਸ਼ਾਹ ਦੇ ਵੈਰੀ ਕਦੇ ਹੋਣ ਮਾਫ ਨਾ, ਬਾਦਸ਼ਾਹ ਦੇ ਵੈਰੀ ਕਦੇ ਹੋਣ ਮਾਫ ਨਾ, ਕਾਲੇ ਦਿਲ ਗੱਲਾਂ ਨਾਲ ਹੋਣ ਸਾਫ ਨਾ, ਕਾਲੇ ਦਿਲ ਗੱਲਾਂ ਨਾਲ ਹੋਣ ਸਾਫ ਨਾ।
ਓ ਸੱਪਾਂ ਦੇ ਪੁੱਤਾਂ ਨੂੰ ਦੁੱਧ ਨਹੀਂ ਪਲਾਈ ਦੇ, ਸੱਪਾਂ ਦੇ ਪੁੱਤਾਂ ਨੂੰ, ਸੱਪਾਂ ਦੇ ਪੁੱਤਾਂ ਨੂੰ ਦੁੱਧ ਨਹੀਂ ਪਲਾਈ ਦੇ। ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਓ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਤੀਰਾਂ ਜੋਰੀ ਜਿਹੜਾ ਉਲਟਾਵੇ ਸ਼ਾਹੀ ਨੂੰ, ਛੱਡੋ ਨਾ ਬਨਸ ਉਹਦੀ ਹੱਥ ਆਈ ਨੂੰ। ਤੀਰਾਂ ਜੋੜੀ, ਹੋ ਤੀਰਾਂ ਜੋੜੀ ਜਿਹੜਾ ਉਲਟਾਵੇ ਸ਼ਾਹੀ ਨੂੰ, ਛੱਡੋ ਨਾ ਬਨਸ ਉਹਦੀ ਹੱਥ ਆਈ ਨੂੰ, ਛੱਡੋ ਨਾ ਬਨਸ ਉਹਦੀ ਹੱਥ ਆਈ ਨੂੰ।
ਓ ਵੈਰੀ ਹੱਥ ਆਇਆ ਬਦਲੇ ਚੁਕਾਈ ਦੇ, ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ।
ਓ ਵਧੂ ਤੁਹਾਡਾ ਅਹੁਦਾ, ਵਧੂ ਤੁਹਾਡਾ ਅਹੁਦਾ, ਮੈਨੂੰ ਵੀ ਜਗੀਰ ਜੀ, ਢੂੰਡਦਾ ਨਿਸ਼ਾਨੇ ਦੋ ਇੱਕੋ ਹੀ ਤੀਰ ਜੀ, ਢੂੰਡਦਾ ਨਿਸ਼ਾਨੇ ਦੋ ਇੱਕੋ ਹੀ ਤੀਰ ਜੀ।
ਓ ਸਿਆਣੇ ਕਹਿੰਦੇ ਵੰਡ ਕੇ ਇਨਾਮ ਖਾਈ ਦੇ, ਸਿਆਣੇ ਕਹਿੰਦੇ ਵੰਡ ਕੇ ਇਨਾਮ ਖਾਈ ਦੇ। ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਲਿਖ ਲੋ ਰਿਪੋਰਟ, ਲਿਖ ਲੋ ਰਿਪੋਰਟ, ਦੱਸੀ ਜੋ ਤਮਾਮ ਜੀ, ਅੱਧੋ ਅੱਧੀ ਆਪਣਾ ਬਣੂ ਇਨਾਮ ਜੀ, ਅੱਧੋ ਅੱਧੀ, ਅੱਧੋ ਅੱਧੀ ਆਪਣਾ ਬਣੂ ਇਨਾਮ ਜੀ।
ਓ ਬੈਂਕੀਆਂ ਨੀ ਫੇਰ ਅਸਾਂ ਤੋਂ ਫੜਾਈ ਦੇ, ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ, ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ।
ਆਓ ਕਰ ਲੋ ਤਿਆਰੀ ਵਕਤ ਵਿਹਾਜੇ ਨਾ, ਟੋਲਾ ਕੋਈ ਸਿੰਘਾਂ ਦਾ ਮਦਾਦ ਆਜੇ ਨਾ। ਕਰ ਲੋ ਤਿਆਰੀ, ਕਰ ਲੋ ਤਿਆਰੀ ਵਕਤ ਵਿਹਾਜੋ ਨਾ, ਟੋਲਾ ਕੋਈ ਸਿੰਘਾਂ ਦਾ ਮਦਾਦ ਆਜੇ ਨਾ, ਟੋਲਾ ਕੋਈ ਸਿੰਘਾਂ ਦਾ ਮਦਾਦ ਆਜੇ ਨਾ।
ਓ ਤੱਕੋ ਖਾਨੀ ਹੱਥ ਹਮਾਰੀ ਸਫਾਈ ਦੇ,
ਫੜ ਲੋ ਗੁਰੂ ਦੇ ਬੇਟੇ ਸਣੇ ਮਾਈ ਦੇ,
ਫੜ ਲਾ ਗੁਰੂ ਦੇ ਬੇਟੇ ਸਣੇ ਮਾਈ ਦੇ।
ਦੇ ਹੋ।
ਰਿਪੋਰਟ ਲਿਖਵਾ ਕੇ ਇਹ ਤੁਰ ਪਿਆ ਥਾਣੇਦਾਰ ਦੇ ਕਹਿਣ ਉੱਤੇ। ਉਹਨੇ ਕਿਹਾ ਜਾ ਕੇ ਵੇਖ ਕਿਤੇ ਇਹ ਨਾ ਹੋਵੇ ਕਿ ਜਾਂਦਿਆਂ ਨੂੰ ਤੇਰੇ ਘਰੋਂ ਚਲੇ ਜਾਣ। ਬੇਈਮਾਨ ਬੰਦਾ ਪਹਿਲਾਂ ਵੀ ਭੱਜ ਕੇ ਗਿਆ ਤੇ ਹੁਣ ਫੇਰ ਭੱਜ ਕੇ ਆਇਆ। ਮਾਂ ਗੁਜਰੀ ਛੋਟੇ ਸਾਹਿਬਜ਼ਾਦੇ ਵਿਹੜੇ ਵਿੱਚ ਖਲੋਤੇ ਹੋਏ ਨੇ, ਇੱਕ ਪਾਸੇ ਬਾਬਾ ਜੋਰਾਵਰ ਸਿੰਘ ਤੇ ਇੱਕ ਪਾਸੇ ਬਾਬਾ ਫਤਿਹ ਸਿੰਘ। ਬੇਈਮਾਨ ਬੰਦਾ ਜਦੋਂ ਘਰ ਵਿੱਚ ਆਇਆ, ਸਾਹਮਣੇ ਮਾਂ ਗੁਜਰੀ ਨੂੰ ਵੇਖਿਆ ਤੇ ਫਿਰ ਕਹਿਣ ਲੱਗਾ, ਮਾਂ ਗੁਜਰੀਏ, ਵੇਲਾ ਬੀਤ ਚੁੱਕਾ। ਪਹਿਲਾਂ ਜਾ ਕੇ ਤੇ ਪੁਲਿਸ ਦੇ ਸਟਾਫ ਤੋਂ ਮਾਤਾ ਨੂੰ ਅਲਾਪਦਾ। ਪੁਲਿਸ ਦੇ ਜਾਣ ਤੋਂ ਪਹਿਲੋਂ ਮਾਂ ਗੁਜਰੀ ਨੂੰ ਅਕਲ ਦੀਆਂ ਗੱਲਾਂ ਦੱਸ ਰਿਹਾ ਦੋ ਕੌੜੀ ਦਾ ਬ੍ਰਾਹਮਣ। ਬੇਈਮਾਨ ਬੰਦਾ ਮਾਂ ਗੁਜਰੀ ਨੂੰ ਵਿਹੜੇ ਵਿੱਚ ਖਲੋਤਾ ਹੋਇਆ ਕਹਿ ਰਿਹਾ ਹੈ, ਪਹਿਲਾਂ ਜਾ ਕੇ ਤੇ ਪੁਲਿਸ ਦੇ ਸਟਾਫ ਤੋਂ ਮਾਤਾ ਨੂੰ ਅਲਾਪਦਾ। ਖੱਟਿਆ ਨਫਾ ਕੀ ਤੁਸਾਂ ਦੇ ਮਲਾਪ ਤੋਂ, ਮੈਂ ਘਰ ਪੱਟਿਆ ਆਪ ਦਾ। ਮੱਚਦੇ ਚਿਰਾਗ ਬੁੱਝ ਜਾਣੇ ਘੀ ਦੇ ਹੈ, ਰੰਗ ਕੁਦਰਤ ਦੇ। ਇਹ ਵੀ ਮਾਤਾ ਲਾਲ ਦੋ ਫੜੀ ਦੇ ਦੀਦੇ ਹੈ ਤੇਰੇ ਬਾਗੀ ਪੁੱਤ ਦੇ। ਭੰਨ ਦਾ ਘੜੇ ਤੂੰ ਤਦੋਂ ਨਾ ਵਰਜਿਆ। ਸਤਿਗੁਰ ਜੀ ਨੂੰ ਕਹਿ ਰਿਹਾ, ਜਦੋਂ ਪਨਿਹਾਰੀਆਂ ਦੇ ਘੜੇ ਭੰਨਦਾ ਸੀ ਉਦੋਂ ਸਮਝਾਉਣੀਓ, ਅੱਜ ਆ ਦਿਨ ਨਾ ਵੇਖਣੇ ਪੈਂਦੇ। ਭੰਨ ਦਾ ਘੜੇ ਤੂੰ ਤਦੋਂ ਨਾ ਵਰਜਿਆ, ਦੇਵੇਂ ਦੋਸ਼ ਦੂਏ ਤੇ। ਉਹ ਮੀਆਂ ਦੀਆਂ ਬੀਬੀਆਂ ਜਦੋਂ ਭਰਦੀਆਂ ਆ ਕੇ ਪਾਣੀ ਖੂਹੇ, ਚੁਗਲੋ ਜੀ ਕੰਡੇ ਹੱਥੀਂ ਉਸੇ ਬੀਜ ਦੇ ਐ, ਬੀਜੇ ਜੋ ਕੁਰੁੱਤ ਦੇ। ਇਹ ਵੀ ਮਾਤਾ ਲਾਲ ਦੋ ਫੜੀ ਦੇ ਦੀਦੇ ਆ ਤੇਰੇ ਬਾਗੀ ਪੁੱਤ ਦੇ। ਤੇਰੀਆਂ ਜੋ ਨੂੰਹਾਂ ਇਹਨਾਂ ਚੰਦ ਰੂਹਾਂ ਨੂੰ ਨਾ ਵੇਖ ਕੇ ਰਜਦੀਆਂ, ਜਿਨ੍ਹਾਂ ਦੀਆਂ ਅੱਖਾਂ ਪੁੱਤਰਾਂ ਦੇ ਮੂੰਹਾਂ ਨੂੰ ਨਾ ਵੇਖ ਕੇ ਤਜਦੀਆਂ। ਇਹ ਸਭ ਮਲੇ ਜਾਣਗੇ ਬਸੰਤ ਰੁੱਤ ਦੇ, ਜਿਹੜੇ ਤੇਰੇ ਟਹਿਕਦੇ ਫੁੱਲ ਨੇ। ਆਖਰ ਮਾਂ ਗੁਜਰੀ ਨੇ ਕਿਹਾ, ਗੰਗੂ ਤੂੰ ਜੋ ਕਰਨਾ ਸੀ ਕਰ ਦਿੱਤਾ। ਲੋਕਾਂ ਨੇ ਜਦੋਂ ਇਹਦੇ ਘਰ ਸੁਣਿਆ, ਦਿਨ ਦਾ ਚੜ੍ਹਾਅ ਹੋਇਆ, ਮਾਂ ਗੁਜਰੀ ਦੇ ਦਰਸ਼ਨ ਕੀਤੇ, ਛੋਟੇ ਸਾਹਿਬਜ਼ਾਦਿਆਂ ਦੇ ਦਰਸ਼ਨ ਕੀਤੇ, ਲੋਕ ਕੋਠਿਆਂ ਉੱਤੇ ਬੈਠੇ ਆ। ਜਦੋਂ ਲੋਕਾਂ ਨੂੰ ਪਤਾ ਲੱਗਾ ਕਿ ਗੰਗੂ ਬੇਈਮਾਨ ਨਿਕਲਿਆ, ਲੋਕਾਂ ਨੇ ਤਾਨੇ ਮਾਰਨੇ ਸ਼ੁਰੂ ਕੀਤੇ, ਉਹ ਗੰਗੂਆ ਤੇਰਾ ਕੱਖ ਨਾ ਰਹੇ। ਜਿਸ ਘਰੋਂ ਖਾਂਦਾ ਰਿਹਾ, ਜਿਸ ਥਾਲੀ ਵਿੱਚ ਖਾਧਾ ਈ ਉਹ 'ਚ ਹੀ ਛੇਕ ਕਰਤਾ। ਸੱਤ ਘਰ ਤੇ ਡੈਣ ਵੀ ਛੱਡ ਲੈਂਦੀ, ਤੂੰ ਉਦੋਂ ਵੀ ਬੱਤਰ ਨਿਕਲਿਆ।
ਗੰਗੂਆ, ਜੋ ਤੂੰ ਕੀਤਾ ਏ ਨਾ, ਸਾਡੇ ਪਿੰਡ ਨੂੰ ਕਲੰਕ ਲਾ ਕੇ ਰੱਖ ਦਿੱਤਾ। ਜੇ ਸਾਨੂੰ ਪਤਾ ਹੁੰਦਾ ਕਿ ਤੂੰ ਐਡਾ ਬੇਈਮਾਨ ਹੈ, ਐਡਾ ਲਾਲਚੀ ਆ, ਤੈਨੂੰ ਅਸੀਂ ਆਪਣੇ ਪਿੰਡ ਵਿੱਚ ਨਾ ਰਹਿਣ ਦਿੰਦੇ। ਆਏ ਥਾਣੇਦਾਰ, ਫੌਜ ਆਈ ਚੜ੍ਹ ਕੇ। ਜਾਨੀ ਖਾਂ, ਮਾਨੀ ਖਾਂ ਰੰਗੜਾਂ ਦੇ ਮੁੰਡੇ ਆ। ਬੁੱਲ੍ਹਾ ਕਹਿੰਦਾ ਰੰਗੜ ਨਾਲੋਂ ਖਿੰਗਰ ਚੰਗਾ। ਰੰਗੜ ਬੰਦਾ ਕਿਸੇ ਪਾਸੇ ਵੀ ਰੁਕ ਨਹੀਂ ਆਉਂਦਾ, ਨਾ ਉਹ ਮਾਂ ਦੀ ਮੰਨੇ, ਨਾ ਪਿਓ ਦੀ ਮੰਨੇ, ਨਾ ਭਰਾ ਦੀ ਮੰਨੇ। ਮੱਸਾ ਰੰਗੜ ਸੀ ਨਾ, ਤਾਂ ਹੀ ਉਹਦਾ ਸਿਰ ਵੱਢਿਆ, ਕਿਉਂਕਿ ਉਹ ਕਿਸੇ ਦੀ ਗੱਲ ਹੀ ਨਹੀਂ ਸੀ ਮੰਨਦਾ। ਬੁੱਲ੍ਹਾ ਕਹਿੰਦਾ ਰੰਗੜ ਨਾਲੋਂ ਖਿੰਗਰ ਚੰਗਾ, ਜਿਸ ਤੇ ਪੈਰ ਕਸਾਈ ਦਾ, ਤੇ ਬੁੱਲ੍ਹੇ ਨਾਲੋਂ ਚੁੱਲ੍ਹਾ ਚੰਗਾ, ਜਿਸ ਤੇ ਤਾਮ ਪਕਾਈ। ਉਹ ਕਹਿੰਦਾ ਮੇਰੇ ਨਾਲੋਂ ਚੁੱਲ੍ਹਾ ਚੰਗਾ ਏ ਨਾ, ਉਹਦੇ ਉੱਤੇ ਲੋਕ ਰੋਟੀ ਪਕਾ ਕੇ ਆਪਣੇ ਪੇਟ ਦੀ ਅੱਗ ਤਾਂ ਬੁਝਾ ਲੈਂਦੇ ਆ। ਇਹ ਵੀ ਰੰਗੜਾਂ ਦੇ ਮੁੰਡੇ। ਜਾਨੀ ਖਾਂ ਨੇ ਸਿਰ ਤੋਂ ਟੋਪੀ ਲਾਹੀ, ਮਾਂ ਗੁਜਰੀ ਦੇ ਸਾਹਮਣੇ ਝੁੱਕ ਕੇ ਸਲਾਮ ਕੀਤੀ, ਮਾਂ ਮੈਂ ਜਾਨੀ ਖਾਂ, ਇਹ ਮਾਨੀ ਖਾਂ, ਅਸੀਂ ਮੋਰਿੰਡੇ ਥਾਣੇ ਤੋਂ ਆਏ, ਤੁਹਾਡੀ ਦੱਸ ਇਸ ਗੰਗੂ ਨੇ ਪਾਈ ਹੈ। ਇਹਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਦੇ ਸਤਿਕਾਰਯੋਗ ਮਾਤਾ ਮਾਤਾ ਗੁਜਰ ਕੌਰ ਜੀ, ਵੇਖੋ ਜਿਹੜੇ ਦੁਸ਼ਮਣ ਨੇ ਫੜਨ ਵਾਸਤੇ ਆਏ, ਉਹ ਮਾਂ ਗੁਜਰੀ ਨੂੰ ਸਤਿਕਾਰ ਦੇ ਰਹੇ ਨੇ, ਤੇ ਜਿਹੜੇ ਜਿਹੜੇ ਖਾਂਦੇ ਰਹੇ ਉਸ ਘਰੋਂ, ਉਹ ਕਹਿ ਰਹੇ ਨੇ ਕਿ ਇਹ ਸਰਕਾਰ ਦੇ ਬਾਗੀ। ਮੈਂ ਇੱਕ ਛੋਟੀ ਜਿਹੀ ਕਵਿਤਾ ਕਹਿ ਕੇ।